ਕੀ ਖਬਰ ਸਾਹਮਣੇ ਆ ਰਹੀ ਹੈ। ਸੰਘਣੀ ਧੁੰਦ ਦੇ ਕਾਰਨ ਵੱਡਾ ਹਾਦਸਾ ਵਾਪਰਿਆ ਹੈ। ਖੜੇ ਟਰਾਲੇ ਦੇ ਵਿੱਚ ਪੁਲਿਸ ਦੀ ਗੱਡੀ ਜਾ ਕੇ ਵੱਜਦੀ ਹੈ, ਜਿਸ ਦੇ ਦੌਰਾਨ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। 6:30 ਵਜੇ ਦੇ ਕਰੀਬ ਇਹ ਵੱਡਾ ਹਾਦਸਾ ਵਾਪਰਦਾ ਹੈ, ਜਿਸ ਦੇ ਦੌਰਾਨ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਪੁਲਿਸ ਮੁਲਾਜ਼ਮ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਕਾਰਨ ਸੰਘਣੀ ਧੁੰਦ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਧੁੰਦ ਹੋਣ ਦੇ ਕਾਰਨ ਖੜੇ ਟਰਾਲੇ ਦੇ ਵਿੱਚ ਜਾ ਕੇ ਪੰਜਾਬ ਪੁਲਿਸ ਦੀ ਇੱਕ ਗੱਡੀ ਟਕਰਾ ਜਾਂਦੀ ਹੈ, ਜਿਸ ਦੇ ਦੌਰਾਨ ਇਹ ਵੱਡਾ ਹਾਦਸਾ ਵਾਪਰਦਾ ਹੈ। 4 ਪੁਲਿਸ ਮੁਲਾਜ਼ਮਾਂ ਨੇ ਆਪਣੀ ਜਾਨ ਗਵਾ ਲਈ। ਮਸਾਂ ਹੀ ਜਿਹੜਾ ਬਾਹਰ ਕੱਢਿਆ ਗਿਆ ਬੱਸ ਦੇ ਵਿੱਚ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਤੇ ਗੰਭੀਰ ਰੂਪ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਜ਼ਖਮੀ ਸੀ ਉਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸੋ ਤਸਵੀਰਾਂ ਤੁਸੀਂ ਹਾਦਸੇ ਦੀਆਂ ਸਕਰੀਨ ਤੇ ਦੇਖ ਸਕਦੇ ਹੋ। ਜਲੰਧਰ ਪੀਏਪੀ ਤੋਂ ਗੁਰਦਾਸਪੁਰ ਬੱਸ ਜਾ ਰਹੀ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਸੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ ਤੇ ਬੱਸ ਦੇ ਵਿੱਚੋਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ, ਜਿਸ ਦੇ ਦੌਰਾਨ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਸੋ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਸਵੇਰੇ ਹੀ ਚੜ੍ਹਦੀ ਸਵੇਰ 6:30 ਵਜੇ ਦੇ ਕਰੀਬ ਇਹ ਵੱਡਾ ਹਾਦਸਾ ਵਾਪਰਦਾ ਹੈ, ਜਿਸ ਨੇ ਹਰ ਇੱਕ ਦੇ ਰੌਂਗਟੇ ਖੜੇ ਕਰ ਦਿੱਤੇ। ਪਲਾਂ ਦੇ ਵਿੱਚ 4 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਸੋ ਇਸ ਵਕਤ ਸਾਰੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵਿੱਚ ਦੁੱਖ ਪਾਇਆ ਜਾ ਰਿਹਾ ਹੈ, ਕਿਉਂਕਿ ਮੌਕੇ ਤੇ ਹੀ ਦਮ ਤੋੜ ਦਿੰਦੇ ਨੇ। ਹਾਲਾਂਕਿ ਰਾਹਗੀਰ ਜੋ ਆਪਣੇ ਆਪਣੇ ਕੰਮਾਂ ਤੇ ਜਾ ਰਹੇ ਸੀ ਤੇ ਜਦੋਂ ਉਹਨਾਂ ਦੇ ਵੱਲੋਂ ਅੱਖੀਂ ਹਾਦਸਾ ਦੇਖਿਆ ਜਾਂਦਾ ਹੈ ਤੇ ਮੌਕੇ ਤੇ ਪਹੁੰਚਦੇ ਨੇ ਤਾਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਜਿਸ ਦੇ ਦੌਰਾਨ 4 ਦੀ ਮੌਤ ਹੋ ਚੁੱਕੀ ਹੈ, ਜਦਕਿ ਕਈ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਸੋ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹਾਲਾਤ ਬਣੇ ਹੋਏ ਨੇ।
ਸਰ, ਕਿੱਦਾਂ ਹੋਈ ਹੈ ਦੁਰਘਟਨਾ?
ਸਰ, ਮੈਂ ASI ਹਾਂ, ਪਠਾਨਕੋਟ ASI Kulwinder Singh. ਮੇਰਾ ਪਿੰਡ ਨਾਲ ਪੰਡੋਰੀ ਹੈ। ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ, ਜੋ ਗੰਨੇ ਦੀ ਟਰਾਲੀ ਲੈ ਕੇ ਮੁਕੇਰੀਆਂ ਜਾ ਰਿਹਾ ਸੀ। ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ, ਕਹਿੰਦਾ ਜੀ ਪੰਜਾਬ ਪੁਲਿਸ ਦੀ ਬੱਸ ਜਿਹੜੀ ਹੈ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ, ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ MA ਪਹੁੰਚ ਜਾਓ। ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲਏ ਤੇ ਇੱਥੇ ਆ ਗਿਆ। ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਬੱਸ ਵਿੱਚ ਆਪਣੀ ਕਰ ਰਹੇ ਸੀ ਕੋਸ਼ਿਸ਼ ਉਹਨਾਂ ਨੂੰ ਕੱਢਣ ਦੀ।
ਤੇ ਉਦੋਂ ਅਸੀਂ ਵੀ ਆ ਗਏ। ਅਸੀਂ ਆ ਕੇ ਵੇਖਿਆ ਬੱਸ ਜਿਹੜੀ ਬੁਰੀ ਤਰ੍ਹਾਂ ਫਸੀ ਸੀ। ਟਰੈਕਟਰ ਨਾਲ ਵੀ ਕੱਢੀ, ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ, ਪਰ ਕੋਈ ਬਾਹਰ ਨਹੀਂ ਚੱਲੀ। ਮੁਕੇਰੀਆਂ ਥਾਣੇ ਫਿਰ ਮੈਂ ਫੋਨ ਕੀਤਾ ਮੁਨਸ਼ੀ ਨੂੰ, ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਏਐਸਆਈ ਹੈ, ਜਿਹੜਾ ਅਸੀਂ ਕੱਢ ਕੇ ਤੇ ਮੁਕੇਰੀਆਂ ਭੇਜ ਦਿੱਤਾ, ਉਹ ਤੇ ਡੈੱਡ ਬੋਡੀ ਸੀ। ਤੇ ਬਾਕੀ 4-5 ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ, ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ, ਉਹਨੂੰ ਅਸੀਂ ਕੱਢ ਰਹੇ ਹਾਂ।
ਇਹ ਗੱਲ ਕਰੀ, ਹੁਣ ਤੱਕ ਪਤਾ ਲੱਗ ਪਾਇਆ ਕਿ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀਗੀ? ਔਰ
ਇਹ ਬੱਸ ਜਲੰਧਰ ਪੀਏਪੀ ਤੋਂ ਡਿਊਟੀ ਜਾ ਰਹੀ ਗੁਰਦਾਸਪੁਰ, ਤੇ ਗੁਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਬੱਸ ਸੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ, ਗੁਰਦਾਸਪੁਰ ਜਾ ਰਹੀ, ਇੰਨਾ ਪਤਾ ਲੱਗਾ।